ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਵਧੀਆ ਹਾਂ। ਕਰਨ ਲੱਗਿਆ ਜੀ ਅੱਜ ਦਾ ਆਪਣਾ ਬਲੌਗ ਸ਼ੁਰੂ। ਬਲੌਗ ਸ਼ੁਰੂ ਕਰ ਰਹੇ ਹਾਂ ਜੀ ਕੱਪੜਿਆਂ ਦੀ ਸੈਟਿੰਗ ਤੋਂ। ਕੱਪੜਿਆਂ ਦੀ ਸੈਟਿੰਗ ਕਰਨ ਲੱਗੇ ਨੇ ਪਰਮ, ਦਿਖਾਉਂਦੇ ਆ ਆਪਾਂ ਤੁਹਾਨੂੰ। ਓਏ, ਕਿੱਧਰ ਗਏ ਕੱਪੜੇ?
ਚੱਕ ਤੇ ਉਹਦੇ।
ਸਾਂਭ ਵੀ ਦਿੱਤੇ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਸਾਂਭ ਤੇ, ਠੀਕ ਹੈ। ਮੈਂ ਤਾਂ ਹੀ ਤੋਂ ਮਹਾ ਸਾਂਭੇ ਨਹੀਂ ਹੈਗੇ ਕਿਤੇ ਹਜੇ।
ਧੋਣ ਵਾਲੇ ਤਰ੍ਹਾਂ ਦੀ। ਕਿੱਥੇ ਜਾਣਾ ਉਹ ਤੁਹਾਨੂੰ ਦੱਸਾਂਗੇ, ਬਲੌਗ ਨਾਲ ਬਣੇ ਰਹੋ। ਤੇ ਕੱਪੜੇ ਪਾ ਲਈਏ ਬੈਗ ਦੇ ਵਿੱਚ ਤੇ ਤੁਹਾਨੂੰ ਦੱਸ ਦਿੰਦੇ ਆ ਸ਼ੁਰੂ ਤੋਂ ਹੀ ਵੀ ਗੱਗੀ ਦਾ ਆ ਗਿਆ ਸੀਗਾ ਵੀਜ਼ਾ ਤੇ ਵੀਜ਼ਾ ਆ ਗਿਆ ਗੱਗੀ ਦਾ। ਗੱਗੀ ਨੇ ਜਾਣਾ ਬਾਹਰ, ਬਸ 5-4 ਕੁ ਦਿਨ ਹੀ ਇੱਥੇ ਨੇ, ਐ ਨਹੀਂ ਪਤਾ ਕਦੋਂ ਚਲੇ ਜਾਣ। ਤਾਂ ਕਰਕੇ ਹੁਣ ਆਪਾਂ ਅੱਜ ਜਾਣਾਗਾ। ਬੈਗ ਦੇ ਵਿੱਚ ਕੱਪੜਿਆਂ ਦੀ ਹੋ ਰਹੀ ਆ ਪੈਕਿੰਗ। ਅਸੀਂ ਨਹਾ ਧੋ ਲਏ ਤੇ ਹਜੇ ਰੈਡੀ ਹੋਵਾਂਗੇ ਬੱਚਿਆਂ ਦੇ ਸਕੂਲੋਂ ਆਇਆ ਤੋਂ, ਉਹਨਾਂ ਦੇ ਸਕੂਲੋਂ ਆਇਆ ਤੋਂ ਬਾਅਦ ਚੱਲਾਂਗੇ ਆਪਾਂ। ਤੇ ਚੱਲੇ ਕਿੱਥੇ ਆ ਜੀ? ਬਾਬਾ ਜੀ ਦਾ ਸ਼ੁਕਰਾਨਾ ਕਰਨ ਚੱਲੇ ਆ। ਕਿੰਨੇ ਟਾਈਮ ਦੀ ਉਹਨਾਂ ਨੂੰ ਮੈਂ ਰੋਜ਼ ਕਹਿੰਦੀ ਹੁੰਦੀ ਸੀ, ਜਦ ਵੀ ਮੈਂ ਗੁਰਬਾਣੀ ਲਾਉਂਦੀ ਹੁੰਦੀ ਸੀ, ਵੀ ਸਾਨੂੰ ਵੀ ਬੁਲਾ ਲਓ, ਸਾਨੂੰ ਵੀ ਬੁਲਾ ਲਓ। ਤੇ ਬਾਬਾ ਜੀ ਨੇ ਆਪਣੀ ਸੁਣੀ ਆ ਹੁਣ, ਤਾਂ ਕਰਕੇ ਹੁਣ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਪਾਂ ਨੇ ਜਾਣਾ। ਜਾਣਾ ਕਿੱਥੇ ਹੈ ਜੀ? ਆਪਾਂ ਜਾਣਾ ਅੰਮ੍ਰਿਤਸਰ, ਸ੍ਰੀ ਹਰਿਮੰਦਰ ਸਾਹਿਬ ਜਾਣਾ ਮੱਥਾ ਟੇਕਣ। ਤੇ ਮੈਂ ਸੁੱਖਣਾ ਵੀ ਸੁੱਖੀ ਹੋਈ ਸੀ ਵੀ ਗੱਗੀ ਦਾ ਕੰਮ ਬਣ ਜੇ, ਇਹਦਾ ਵੀਜ਼ਾ ਆ ਜੇ ਤੇ ਫਿਰ ਆਪਾਂ ਬਾਬਾ ਜੀ ਦਾ ਸ਼ੁਕਰਾਨਾ ਕਰਨ ਜ਼ਰੂਰ ਜਾਵਾਂਗੇ। ਤਾਂ ਕਰਕੇ ਅੱਜ ਆਪਾਂ ਉੱਥੇ ਜਾਣਾ, ਉੱਥੇ ਦੀ ਤਿਆਰੀ ਹੋ ਰਹੀ ਆ। ਤੇ ਕੱਪੜੇ ਮੈਂ ਹੁਣ ਪੈਕਿੰਗ ਕਰਨ ਲੱਗੀ ਆ, ਫਿਰ ਬੱਚਿਆਂ ਦੇ ਤੋਂ ਤਿਆਰ ਹੋ ਕੇ ਫਿਰ ਆਪਾਂ ਨਿਕਲਾਂਗੇ ਘਰੋਂ।
ਠੀਕ ਹੈ ਜੀ।
ਹਾਂਜੀ। ਲਓ ਜੀ, ਗੱਗੀ ਚੱਲੇ ਨੇ ਆਪਦੇ ਬੱਚਿਆਂ ਨੂੰ ਦੁੱਧ ਪਾਉਣ ਵਾਸਤੇ। ਗੱਗੀ ਦੇ ਬੱਚੇ ਕਹੂੰਗੀ ਹੁਣ ਮੈਂ, ਗੱਗੀ ਦੇ ਬੱਚੇ ਨੇ ਉਹ ਨਾ।
ਟਾਉ ਟਾਉ ਕਰਦੇ ਨੇ, ਟਾਉ ਟਾਉ। ਮੇਰੇ ਕਤੂਰੇ ਕਿੱਥੇ ਨੇ? ਓਏ ਆ ਬੈਠੇ ਨੇ ਸਾਰੇ। ਓਏ ਆਏ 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 ਆਏ।
ਆ ਗਏ।
ਆ ਜਾ ਮੇਰਾ ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੇਰਾ ਪੁੱਤ, ਆ ਜਾਓ ਸੋਹਣੇ ਸੋਹਣੇ, ਆ ਜਾਓ, ਆ ਜਾਓ, ਆ ਜਾਓ।
ਪਤਾ ਲੱਗ ਗਿਆ।
ਉਹ ਲਿਆਂਦਾ ਕੱਲਾ, ਉਹ ਰਹਿ ਗਿਆ।
ਖੜ ਜਾ, ਖੜ ਜਾ ਓਏ, ਖੜ ਜਾ, ਖੜ ਜਾ।
ਡੈਡੀ, ਕਿੰਨੇ ਸੋਹਣੇ ਨੇ।
ਓਏ ਖੜ ਜਾ, ਓਏ ਖੜ ਜਾ, ਓਏ ਖੜ ਜਾ, ਓਏ ਖੜ ਜਾ।
ਲਓ ਜੀ, ਬੱਚੇ ਆ ਗਏ ਸਕੂਲੋਂ ਤੇ ਆਪਾਂ ਹੋ ਗਏ ਜਾਣ ਵਾਸਤੇ ਰੈਡੀ। ਇੱਧਰ ਜੋਬਨ ਦੀ ਤਿਆਰੀ ਦੇਖ ਲਓ, ਅੱਧੀਆਂ ਬਾਹਾਂ ਦੀ ਸ਼ਰਟ 'ਚ। ਮੈਂ ਕੋਟੀ ਪਾ ਰੱਖੀ ਆ, ਆਪ ਅੱਧੀਆਂ ਬਾਹਾਂ ਦੀ ਸ਼ਰਟ 'ਚ, ਨਾਲ ਬੂਟ ਪਾ ਲਏ। ਮੈਂ ਧੋ ਕੇ ਰੱਖੇ ਸੀ ਬੂਟ, ਹੁਣ ਇਹਨੇ ਚਾੜ੍ਹ ਲਏ ਫਿਰ ਦੁਬਾਰੇ ਧੋਣ ਵਾਸਤੇ। ਚੱਲ ਜਲਦੀ ਕਰ, ਟਾਈਮ ਬਹੁਤ ਹੋ ਗਿਆ।
ਆ ਆਪਣਾ ਬੈਗ ਪੈਕ ਹੋ ਗਿਆ ਤੇ ਬਾਕੀ ਸਮਾਨ ਗੱਡੀ 'ਚ ਰੱਖ ਲਿਆ ਤੇ ਹੁਣ ਜਾਣ ਲਈ ਆਪਾਂ ਤਿਆਰ ਆ। ਇੱਧਰ ਗੱਗੀ ਦੀ ਤਿਆਰੀ ਆ, ਇੱਧਰ ਸੋਹਮ ਦੀ ਤਿਆਰੀ ਆ। ਚਲੋ ਬੈਗ ਧਰੋ ਚੱਕ ਕੇ ਗੱਡੀ 'ਚ। ਸੋਮੂ, ਤਿਆਰ ਆ ਤੂੰ? ਸੋਹਮ ਦੇ ਤਾਂ ਮੈਂ ਟਰੈਕ ਸੂਟ ਹੀ ਪਾਇਆ ਕਿਉਂਕਿ ਹਜੇ ਠੰਡ ਹੈਗੀ ਆ। ਗੱਗੀ ਨੇ ਵੀ ਕੋਟੀ ਪਾਈ ਆ, ਮੈਂ ਵੀ ਕੋਟੀ ਪਾਈ ਆ। ਜੋਬਨ ਵਾਸਤੇ ਗਰਮੀ ਆ ਗਈ।
ਬਸ ਇਹ ਨਹੀਂ ਪਾਉਣਾ। ਕੋਟੀ ਚੱਕ ਲੈ।
ਇਹ ਹੈ ਜੀ ਮੇਰੀ ਤਿਆਰੀ। ਮੈਂ ਉਹੀ ਸੂਟ ਪਾਇਆ, ਪਹਿਲਾਂ ਵਾਲਾ ਹੀ ਪਾਇਆ ਹੋਇਆ ਮੇਰੇ, ਤੇ ਆਹ ਕੋਟੀ ਪਾਈ ਆ ਤੇ ਮੈਂ ਵੀ ਰੈਡੀ ਆ ਤੇ ਹੁਣ ਅਸੀਂ ਚੱਲੇ ਆ ਘਰੋਂ।
ਇੱਥੇ ਰੱਖ ਦੇ।
ਲਓ ਜੀ, ਆਪਣੀ ਹੋ ਗਈ ਗੱਡੀ ਚੇਂਜ। ਪਹਿਲਾਂ ਆਪਾਂ ਮੰਮੀ ਹੁਣੀ ਵਾਲੀ ਗੱਡੀ 'ਚ ਆਏ ਸੀ, ਹੁਣ ਆਪਾਂ ਦੀਦੀ ਹੁਣੀ ਵਾਲੀ ਗੱਡੀ 'ਚ ਚੱਲੇ ਆ। ਹਨਾ ਬੱਚਿਓ, ਇੱਧਰ ਨੂੰ ਮੂੰਹ ਕਰੋ।
ਗੱਡੀ 'ਚ ਕੰਫਰਟ ਹੀ ਬਹੁਤ ਹੈਗਾ।
ਘੈਂਟ ਆ ਗੱਡੀ, ਘੈਂਟ ਆ।
ਹਾਂ, ਘੈਂਟ ਆ ਗੱਡੀ।
ਮਜ਼ਾ ਆ ਰਿਹਾ?
ਮਜ਼ਾ ਆ ਰਿਹਾ।
ਬਹੁਤ ਮਜ਼ਾ ਆ ਰਿਹਾ ਬੱਚਿਆਂ ਨੂੰ ਵੀ।
ਥਕਾਵਟ ਨਹੀਂ ਹੁੰਦੀ।
ਹਾਂ, ਇਹਦੀਆਂ ਸੀਟਾਂ ਬਹੁਤ ਵਧੀਆ ਨੇ।
ਮੈਂ ਤਾਂ ਚੋਲ।
ਲਓ ਜੀ, ਆਪਾਂ ਜਲੰਧਰ ਸਿਟੀ 'ਚ ਐਂਟਰ ਹੋ ਗਏ। ਬਹੁਤ ਸੋਹਣਾ ਲੱਗ ਰਿਹਾ, ਸ਼ਾਮ ਦਾ ਵਿਊ ਆ ਇਹ, ਪੂਰਾ ਘੈਂਟ ਲੱਗ ਰਿਹਾ।
ਜਲੰਧਰ ਵੱਡੇ ਸ਼ਹਿਰਾਂ 'ਚ ਇਹੀ ਫਾਇਦਾ ਕਿ ਬੰਦਾ
ਵੱਡਾ ਸ਼ਹਿਰ।
ਹਰੇਕ ਚੀਜ਼ ਹੈਗੀ, ਹਰੇਕ ਚੀਜ਼।
ਜੋਈ, ਮਜ਼ਾ ਆ ਰਿਹਾ?
ਬਹੁਤ ਮਜ਼ਾ ਆ ਰਿਹਾ। ਆ ਜੋਬਨ ਦਾ ਫੇਵਰਟ ਕੀ ਆ?
ਆ ਜੋਬਨ ਦਾ ਫੇਵਰਟ ਆ ਗਿਆ ਜੀ KFC।
KFC।
ਰੋਕ ਲਓ ਏ, ਗੁਰੂ ਘਰ ਚੱਲੇ ਆਪਾਂ, ਰੋਕ ਲਓ। ਲਓ ਜੀ, ਆਪਾਂ ਜਲੰਧਰ ਤੋਂ ਅੱਗੇ ਪਹੁੰਚ ਗਏ ਤੇ ਹੁਣ ਬੱਚਿਆਂ ਨੂੰ ਲੱਗਿਆ ਹੀ ਭੁੱਖ, ਕਿਉਂਕਿ ਆਪਣਾ ਰੋਟੀ ਦਾ ਟਾਈਮ ਹੋ ਗਿਆ। ਬੱਚਿਆਂ ਤੋਂ ਭੁੱਖ ਨਹੀਂ ਬਰਦਾਸ਼ਤ ਹੁੰਦੀ ਜਦੋਂ ਟਾਈਮ ਹੋ ਜਾਵੇ ਰੋਟੀ ਦਾ। ਦੇਖੋ, ਇੱਧਰ ਹਾਈਵੇ ਚੱਲ ਰਿਹਾ ਪੂਰਾ ਤੇ ਇੱਧਰ ਆਪਾਂ ਆ ਗਏ ਖਾਣਾ ਖਾਣ ਵਾਸਤੇ ਮਾਨ ਢਾਬੇ ਤੇ। ਮਾਨ ਢਾਬੇ ਤੇ ਆਏ ਆ। ਬੱਚਿਆਂ ਦੇ ਸ਼ੂਜ਼ ਪਾ ਰਹੇ ਨੇ ਗੱਗੀ ਹੋਣੀ, ਸੋਹਮ ਦੇ ਪਾ ਰਹੇ ਨੇ। ਮਿਲ ਗਿਆ? ਪਾਉਣੀ ਆ, ਮੈਂ ਪਾਉਣੀ ਆ।
ਲਓ ਜੀ, ਬੜੇ ਟਾਈਮ ਤੋਂ ਬਾਅਦ ਪਹਿਲੀ ਵਾਰ ਅਸੀਂ ਇਹ ਡਿਸ਼ ਟਰਾਈ ਕਰੀ ਆ, ਪਨੀਰ ਟਿੱਕਾ।
ਖਾ ਕੇ ਦੇਖਦੇ ਆ, ਫਿਰ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਦਾ।
ਕਿੱਦਾਂ ਦਾ ਹੈ।
ਬੱਚੇ ਵੀ ਖਾਣਗੇ। ਉਹ ਦੇਖ ਲਓ ਉਧਰ ਚਮਚੇ ਕਿਹੜੇ ਕਿਹੜੇ ਚੱਕੀ ਬੈਠਾ।
ਮੇਰਾ ਸਿਰ ਬਹੁਤ ਦੁਖਦਾ, ਮੇਰੇ ਮੂੰਹ ਤੇ 12 ਵਜੇ ਪਏ ਨੇ।
ਭੁੱਖ ਨਾ ਇੰਨੀ ਜ਼ੋਰ ਦੀ ਲੱਗੀ ਹੋਈ ਸੀ ਪਰਮ ਨੂੰ, ਸੋਹਮ ਨੂੰ, ਉਧਰੋਂ ਜੋਨ ਨੂੰ, ਵੀਡੀਓ ਬਣਾਉਣੀ ਭੁੱਲ ਗਏ। ਆਪਾਂ ਨੇ ਕੀ ਕੁਝ ਮੰਗਾਇਆ ਸੀਗਾ? ਦਾਲ ਮੱਖਣੀ, ਸ਼ਾਹੀ ਪਨੀਰ, ਦਹੀਂ।
ਆ ਰੋਟੀ।
ਆ ਜਿਹੜਾ ਆਪਾਂ ਪਨੀਰ ਟਿੱਕਾ ਖਾਧਾ ਜੀ, ਬੜਾ ਟੇਸਟੀ ਲੱਗਿਆ ਤੇ ਤੁਸੀਂ ਵੀ ਟਰਾਈ ਕਰਿਓ, ਬਹੁਤ ਵਧੀਆ। ਠੀਕ ਹੈ ਜੀ, ਜੋ ਵੀ ਆਪਣੀ ਵੀਡੀਓ ਦੇਖੂਗਾ।
ਹਾਂਜੀ, ਰਾਤ ਦੇ ਵੱਜ ਗਏ ਨੇ 10:30। ਬਹੁਤ ਜ਼ਿਆਦਾ ਅਸੀਂ ਹੈਰਾਨ ਹੋਏ ਆ। ਨੰਬਰ 1 ਤੇ ਹੈਰਾਨ ਹੋਏ ਆ ਅਸੀਂ, ਇੱਕ ਤਾਂ ਨਾ ਜਿਹੜੀ ਆਪਣੀ ਹਰਿਮੰਦਰ ਸਾਹਿਬ ਵਾਲੀ ਆਪਣੀ ਪਾਰਕਿੰਗ ਆ, ਉਹਦੇ ਵਿੱਚ ਨਾ ਅਸੀਂ ਅੱਧਾ ਪੌਣਾ ਘੰਟਾ ਘੁੰਮੇ ਆ। ਤਿੰਨੇ ਚਾਰੇ ਮੰਜ਼ਲਾਂ ਦੇ ਵਿੱਚ ਅਸੀਂ ਘੁੰਮ ਲਏ, ਨੀਚੇ ਤੋਂ ਲੈ ਕੇ ਗਰਾਊਂਡ ਫਲੋਰ ਤੋਂ ਲੈ ਕੇ ਉੱਪਰ ਤੱਕ, ਕਿਤੇ ਵੀ ਸਾਨੂੰ ਪਾਰਕਿੰਗ ਨਹੀਂ ਮਿਲੀ। ਤੇ ਵਿੱਚ ਹੀ ਅਸੀਂ ਲੜੀ ਗਏ, ਮੈਂ ਤੇ ਗੱਗੀ, ਵਿੱਚ ਹੀ ਸਾਡੀ ਲੜਾਈ ਚੱਲੀ ਗਈ ਆ। ਪਾਰਕਿੰਗ ਨਹੀਂ ਮਿਲੀ ਵੀ ਇਹਦੇ ਵਿੱਚ ਮੇਰਾ ਕੀ ਕਸੂਰ ਆ ਨਾ, ਤੇ ਉਹ ਮੇਰੇ ਨਾਲ ਲੜੀ ਗਏ ਨੇ, ਮੈਂ ਉਹਨਾਂ ਨਾਲ ਲੜੀ ਗਈ ਆ। ਨੰਬਰ 2 ਤੇ ਫਿਰ ਸਾਨੂੰ ਕਿਤੇ ਰੂਮ ਨਹੀਂ ਮਿਲਿਆ। ਰੂਮ ਜੇ ਮਿਲਦਾ ਸੀ ਤਾਂ ਪਾਰਕਿੰਗ ਨਹੀਂ ਸੀ ਮਿਲਦੀ। ਜੇ ਰੂਮ ਮਿਲਦਾ ਸੀ ਤਾਂ ਕੋਈ ਕਹਿੰਦਾ ਸੀ 5000, ਕੋਈ ਕੁਛ ਬੋਲਦਾ ਸੀ, ਕੋਈ ਕੁਛ ਬੋਲ। ਤੁਹਾਨੂੰ ਪਤਾ ਵੀ ਆਪੋ ਆਪਦੇ ਰੇਟ ਹੁੰਦੇ ਨੇ ਸਾਰਿਆਂ ਦੇ। ਨੰਬਰ 3 ਤੇ ਹੁਣ ਜਾ ਕੇ ਸਾਨੂੰ 10 ਵੱਜ ਕੇ 20 ਮਿੰਟ ਹੋ ਗਏ। ਅੱਛੇ ਹੈ। ਤੇ ਹੁਣ ਜਾ ਕੇ ਸਾਨੂੰ ਰੂਮ ਮਿਲਿਆ। ਉਹ ਆਈ ਗੱਗੀ। ਹੁਣ ਜਾ ਕੇ ਸਾਨੂੰ ਰੂਮ ਮਿਲਿਆ ਤੇ ਰੂਮ ਬਹੁਤ ਵਧੀਆ ਮਿਲ ਗਿਆ ਤੇ ਉਹਨਾਂ ਨੇ ਪਾਰਕਿੰਗ ਵੀ ਕਰਵਾਤੀ ਗੱਡੀ ਦੀ। ਵੈਸੇ ਰੋਡ ਤੇ ਹੀ ਲਵਾਤੀ, ਆਪਦੇ ਹੋਟਲ ਦੇ ਮੂਹਰੇ ਲਵਾਤੀ, ਪਰ ਸਾਡੀ ਲੜਾਈ ਬਹੁਤ ਹੋਈ ਆ। ਆ ਗਿਆ, ਦੇਖ ਲਓ, ਮੇਰੇ ਨਾਲ ਇੰਨਾ ਲੜੇ ਨੇ, ਇੰਨਾ ਲੜੇ ਨੇ, ਬਹੁਤ ਜ਼ਿਆਦਾ। ਇੱਕ ਮੇਰਾ ਸਿਰ ਦਰਦ ਇੰਨਾ ਹੋ ਰਿਹਾ ਬਹੁਤ ਜ਼ਿਆਦਾ। ਮੈਨੂੰ ਕਹਿੰਦੇ ਤੂੰ ਸਰਚ ਮਾਰ, ਹੋਟਲ ਦੀ ਵੀ ਸਰਚ ਮਾਰ,
ਮੈਂ ਤੁਹਾਨੂੰ ਕੀ ਕਿਹਾ ਜਦੋਂ ਰੋਟੀ ਖਾਧੀ ਆਪਾਂ ਨੇ, ਮੈਂ ਕਿਹਾ ਵੀ ਉਰੋਂ ਸਰਚ ਮਾਰ ਲਓ, ਆਪਾਂ ਸਿੱਧਾ ਲੋਕੇਸ਼ਨ ਤੇ ਜਾ ਵੱਜਾਂਗੇ। ਇਹੀ ਗੱਲ ਹੋਈ ਸੀ।
ਸਰਚ।
ਤੁਸੀਂ ਮੈਨੂੰ ਕਹਿੰਦੇ ਸਾਨੂੰ ਪਤਾ ਜੀ ਸਾਰਾ ਕੁਝ, ਬਸ ਓਕੇ ਆ ਸਾਡੇ ਲਈ।
ਮੰਮਾ ਨੇ ਸਾਰਾ ਅੰਮ੍ਰਿਤਸਰ
ਕਿੱਥੋਂ ਆਪਾਂ ਉੱਥੋਂ ਹੀ ਚੱਲਣੀ, ਲੋਕੇਸ਼ਨ ਲਾ ਕੇ ਸਿੱਧਾ ਉਰੇ ਪਹੁੰਚ ਜਾਂਦੇ। ਠੀਕ ਹੈ, ਕਿੱਥੇ ਹੁਣ ਆਪਣਾ ਘੰਟਾ ਡੇਢ ਘੰਟਾ ਖਰਾਬ ਹੋ ਗਿਆ।
ਹੌਲੀ, ਹੁਣ ਹੋਟਲ ਕਿਹੜਾ ਇੱਕ ਆ ਵੀ ਆਪਾਂ ਇੱਕ ਹੋਟਲ ਤੇ ਸਰਚ ਮਾਰ।
ਯਾਰ, ਸਰਚ ਤਾਂ ਮਾਰੋ ਨਾ ਕੋਈ ਤਾਂ, ਹੁਣ ਮੈਂ ਵੀ ਤਾਂ ਲੈ ਕੇ ਆਇਆ ਕਿਤੇ ਨਾ ਕਿਤੇ ਘੁਮਾ ਕੇ।
ਤੁਹਾਡਾ ਹੋਟਲ ਤਾਂ ਲੱਭਿਆ ਨਹੀਂ ਸਾਨੂੰ, ਇਹ ਤਾਂ ਅਸੀਂ ਆਪ ਲੱਭਿਆ।
ਉਹ ਤਮੰਨਾ ਸੀਗਾ ਤੁਹਾਡਾ।
ਤਮੰਨਾ।
ਹੈਗਾ ਤਾਂ ਰਾਹ ਤੇ ਹੀ ਸੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ। ਤੁਹਾਨੂੰ ਰੂਮ ਦਿਖਾ ਦਿੰਦੇ ਆ। ਲਓ ਜੀ, ਆਹ ਹੈਗੀ ਆਪਣੀ ਐਂਟਰੀ ਗੇਟ ਦੀ ਤੇ ਇੱਧਰ ਆਪਾਂ ਨੂੰ ਟਾਵਲ ਮਿਲਿਆ ਤੇ ਸਾਬਣ ਮਿਲੀ। ਇੱਧਰ ਨੀਚੇ ਡਸਟਬਿਨ ਆ ਤੇ ਇੱਧਰ ਆਪਾਂ ਉੱਪਰ ਬੈਗ ਰੱਖਤਾ, ਬੈਗ ਰੱਖਣ ਵਾਸਤੇ ਆ। ਤੇ ਇਹਦੇ ਨਾਲ ਹੀ ਗੇਟ ਆਪਣਾ ਹੋ ਗਿਆ ਬੰਦ ਤੇ ਇਹਦੇ ਨਾਲ ਹੀ ਆਪਾਂ ਨੂੰ ਫਲੱਸ਼ ਬਾਥਰੂਮ ਅਟੈਚ ਮਿਲਿਆ। ਠੀਕ ਹੈ ਜੀ, ਪੂਰਾ ਸਾਫ਼ ਆ, ਕਲੀਨ ਆ ਤੇ ਗੀਜ਼ਰ ਲੱਗਿਆ ਹੋਇਆ। ਤੇ ਨੰਬਰ 2 ਤੇ ਇੱਧਰ ਆਪਾਂ ਨੂੰ ਦੋ ਚੇਅਰ ਤੇ ਨਾਲ ਟੇਬਲ ਤੇ LED ਵਗੈਰਾ ਲੱਗੀ ਹੋਈ ਆ। ਉੱਧਰ ਵੀ ਟੇਬਲ ਪਿਆ ਤੇ ਉੱਧਰ ਵੀ ਟੇਬਲ ਪਿਆ ਤੇ ਸ਼ੀਸ਼ਾ ਵੀ ਲੱਗਿਆ ਹੋਇਆ। ਇੱਧਰ ਗੱਗੀ ਖੜੇ ਨੇ ਤੇ ਉੱਧਰ AC ਲੱਗਿਆ ਹੋਇਆ। ਠੀਕ ਹੈ ਜੀ, ਇੱਧਰ ਆਪਾਂ ਨੂੰ ਮਿਲੇ ਨੇ ਦੋ ਬੈੱਡ। ਆਹ ਆਪਾਂ ਨੂੰ ਮਿਲਿਆ ਡਬਲ ਬੈੱਡ। ਆ ਦੇਖ ਲਓ ਬੱਚੇ ਕਿਵੇਂ ਪੈ ਗਏ। ਤੇ ਆਹ ਮਿਲਿਆ ਆਪਾਂ ਨੂੰ ਸਿੰਗਲ ਬੈੱਡ। ਠੀਕ ਹੈ ਜੀ, ਇਹ ਹੈ ਜੀ ਆਪਣਾ ਛੋਟਾ ਜਿਹਾ ਹੋਟਲ ਦਾ ਰੂਮ। ਹਾਂਜੀ, ਟੀਵੀ।
ਵਾਲੇਕੁਮ ਸਲਾਮ। ਰਾਤ ਜੀ ਮੈਂ ਤੁਹਾਨੂੰ ਮੈਸੇਜ। ਹਾਂਜੀ, ਗੁੱਡ ਮਾਰਨਿੰਗ ਜੀ। ਇਹ ਸੀ ਆਪਣਾ ਦੂਸਰਾ ਦਿਨ ਤੇ ਆਪਾਂ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਹੋ ਗਏ ਰੈਡੀ ਤੇ ਨਾਲੇ ਤੁਹਾਨੂੰ ਵੀ ਮੱਥਾ ਟਿਕਾਉਣੇ ਆ ਤੇ ਪਰਮ ਵੀ ਹੋ ਗਈ ਰੈਡੀ। ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਜੀ ਅਗਲਾ ਦਿਨ, ਹੁਣ ਲੱਗੇ ਹੋਏ ਆ ਚਾਹ ਪੀਣ ਮਾਰਨਿੰਗ ਦੀ। ਤੇ ਟਾਈਮ ਕਿੰਨਾ ਹੋਇਆ ਸੀ?
ਟਾਈਮ 7 ਵੱਜ ਗਏ।
ਟਾਈਮ 7 ਵੱਜ ਗਏ, ਇਹ ਉੱਠੇ ਨਹੀਂ ਹੈਗੇ, ਲੇਟ ਬਹੁਤ ਹੋ ਗਏ ਅਸੀਂ। ਤੇ ਹੁਣ ਜਲਦੀ ਜਲਦੀ ਬਸ ਨਿਕਲਦੇ ਆ ਰੂਮ ਚੋਂ। ਬੱਚੇ, ਜੋਬਨ ਗਿਆ ਹੋਇਆ ਨਹਾਉਣ ਤੇ ਅਸੀਂ ਵੀ ਹੋ ਗਏ ਰੈਡੀ ਤੇ ਸੋਹਮ ਹਜੇ ਪਿਆ। ਇਹਨੂੰ ਬਸ ਚਾਹ ਪਿਆ ਕੇ ਇਹਦੇ ਕੱਪੜੇ ਹੀ ਪਾ ਲਾਂਗੇ ਕਿਉਂਕਿ ਇਹਨੂੰ ਕੱਲ੍ਹ ਨਵ੍ਹਾਤਾ ਸੀ, ਅੱਜ ਨਹੀਂ ਨਵ੍ਹਾਉਂਦੇ।
ਪਰਮ ਹੋ ਗਈ ਨਾਰਾਜ਼, ਕਹਿੰਦੀ ਮੇਰਾ ਸੂਟ ਦਿਖਾ ਦਿਓ, ਕਹਿੰਦੀ ਦੇਖੀ, ਲੈ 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 ਲੈ।
ਦੇਖੋ ਸਾਰੇ ਜਣੇ, ਸੋਹਣਾ ਗਾ?
ਖੜੇ ਹੋ ਕੇ ਦਿਖਾਉਂਦੇ ਹੁੰਦੇ ਨੇ ਨਾਲੇ।
ਸੋਹਣਾ ਲੱਗਦਾ। ਕੋਟੀ ਵੀ ਸੋਹਣੀ ਆ ਤੇ ਸੂਟ ਵੀ ਸੋਹਣਾ, ਦੱਸਿਓ ਸਾਰੇ।
ਉਹ ਤਾਂ ਹੁਣ ਕਮੈਂਟ ਕਰਕੇ ਪਤਾ ਲੱਗੂਗਾ, ਜਿਹੜਾ ਜਿਹੜਾ ਕਮੈਂਟ ਕਰੂਗਾ। ਨਾਲ ਚਾਹ ਪੀ ਜਾਂਦੇ ਨੇ।
ਚਾਹ ਕਾਲੀ ਕਾਲੀ ਆ।
ਉਹ ਤਾਂ ਹੁਣ ਕਿਹਾ ਤਾਂ ਹੈਗਾ ਉਹਨੇ ਵਿਚਾਰੇ ਨੇ।
ਜਾ ਜੋਬਨ, ਜਲਦੀ ਕਰ ਬੱਚੇ।
ਵੀ ਜਿਹੋ ਜਿਹਾ ਦੁੱਧ ਪਿਆ ਸੀ, ਮੈਂ ਉਹੋ ਜਿਹੀ ਚਾਹ ਬਣਾ ਤੀ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਦਰਬਾਰ ਸਾਹਿਬ 'ਚ। ਹਾਂਜੀ, ਵੀਡੀਓ ਬਣਾਉਣੀ ਜ਼ਰੂਰੀ ਆ? ਲੈ।
ਲਓ ਜੀ, ਆਪਾਂ ਹੋ ਗਏ ਰੈਡੀ ਤੇ ਹੁਣ ਚੱਲੇ ਆ ਬਾਬਾ ਜੀ ਕੋਲ ਮੱਥਾ ਟੇਕਣ।
ਸੋ ਮੂੰਹ ਦੇਖੋ ਜੀ। ਲਓ ਜੀ।
ਮੈਂ ਨੀਚੇ ਆ ਕੇ ਜੁੱਤੀ ਪਾਉਂਗਾ।
ਸਾਰੇ ਵਧੀਆ ਵਧੀਆ ਕੱਪੜੇ, ਵਧੀਆ ਵਧੀਆ ਕੱਪੜੇ।
ਮੈਂ ਵੱਧ ਚਮਕਦੀ ਆ, ਮੇਰੀ ਚੁੰਨੀ ਦੇਖੋ ਲਿਸ਼ਕਾਰੇ ਮਾਰਦੀ ਆ।
ਹਾਏ।
ਮੈਂ ਵੀ ਲਿਸ਼ਕਾਰੇ ਮਾਰਦਾ, ਦੇਖੋ।
ਹੈਂ। ਲਓ ਜੀ, ਆਪਾਂ ਆ ਗਏ ਬਾਬਾ ਜੀ ਕੋਲ ਮੱਥਾ ਟੇਕਣ। ਸਾਰੇ ਜਣੇ ਰੈਡੀ ਹੋ ਕੇ, ਜੋ ਵੀ ਆ ਸੀ। ਤੇ ਹੁਣ ਮੱਥਾ ਟੇਕਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ, ਠੀਕ ਹੈ ਜੀ।
ਲਓ ਜੀ, ਤੁਸੀਂ ਵੀ ਸਾਰੇ ਜਾਣੇ ਦਰਸ਼ਨ ਕਰ ਲਓ। ਮੇਰੀਆਂ ਤਾਂ ਅੱਖਾਂ ਤਰਸੀਆਂ ਪਈਆਂ ਸੀ ਆਹ ਦਿਨ ਦੇਖਣ ਵਾਸਤੇ।
ਮੰਮੀ, ਮੰਮੀ, ਉਹ ਵੀ।
ਅਸੀਂ ਆਏ ਆਂ, 2 ਸਾਲਾਂ ਬਾਅਦ ਆਏ ਆਂ। ਬਾਬਾ ਜੀ ਨੇ ਬਹੁਤ ਟਾਈਮ ਬਾਅਦ ਬੁਲਾਇਆ ਸਾਨੂੰ। ਸੰਗਤ ਦਿਖਾਓ ਰਸ਼ ਕਿੰਨਾ। ਲਓ ਜੀ, ਆਪਾਂ ਮੱਥਾ ਟੇਕ ਕੇ ਨਿਕਲੇ ਸੀ ਬਾਹਰ ਤੇ ਹੁਣ ਆਪਾਂ ਚੱਲੇ ਆਂ ਬਾਬਾ ਦੀਪ ਸਿੰਘ ਜੀ ਗੁਰਦੁਆਰੇ। ਹੁਣ ਅਸੀਂ ਆਟੋ 'ਚ ਬੈਠ ਕੇ ਚੱਲੇ ਆਂ ਕਿਉਂਕਿ ਉੱਥੇ ਗੱਡੀ ਲੱਗਣੀ ਨਹੀਂ, ਪਾਰਕਿੰਗ ਹੈ ਨਹੀਂ ਗੀ ਇੰਨੀ। ਇੱਧਰ ਤੇ ਇੱਧਰ ਮੈਂ ਤੇ ਸ਼ੰਭੂ ਬੈਠੇ ਹਾਂ। ਹਨਾ ਸ਼ੰਭੂ? ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕ ਲਿਆ ਸੀਗਾ ਦੋਨਾਂ ਪਾਸੇ। ਆਪਣਾ ਮੇਨ ਆਪਣੇ ਗੁਰਦੁਆਰੇ ਹਰਿਮੰਦਰ ਸਾਹਿਬ ਵੀ ਟੇਕ ਆਏ ਸੀ ਤੇ ਨਾਲ ਆਪਣੇ ਕਿਹੜੇ ਗੁਰਦੁਆਰਾ ਸਾਹਿਬ ਸੀ ਆਪਾਂ ਗਏ ਸੀ ਹੁਣ? ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਟੇਕ ਆਏ ਸੀ ਤੇ ਹੁਣ ਆਪਾਂ ਵਾਪਸੀ ਦੇ ਚਾਲੇ ਪਾਤੇ ਆ।
ਨਿਕਲ ਆਏ ਆਪਾਂ।
ਤੇ ਹੁਣ ਆਪਾਂ ਮੇਨ ਰੋਡ ਤੇ ਆ ਗਏ, ਹੁਣ ਲੱਗੇ ਨੇ।
ਲੱਗੀ ਸੀ ਤੇ ਇਹਨਾਂ ਨੇ ਵੀ ਰੋਟੀ ਪਾਣੀ ਹਜੇ ਖਾਧਾ ਨਹੀਂ ਕਿਉਂਕਿ ਮੱਥਾ ਟੇਕਣ ਨੂੰ 2 ਘੰਟੇ ਵਾਂਗੂ ਤਾਂ ਅੰਦਰ ਲੱਗ ਗਏ ਸੀ। ਘੰਟਾ ਡੇਢ ਘੰਟਾ ਸਾਨੂੰ ਇੱਧਰ ਲੱਗ ਗਿਆ ਸੀਸਗੰਜ ਸਾਹਿਬ, ਤਾਂ ਕਰਕੇ ਬੱਚਿਆਂ ਨੂੰ ਹੁਣ ਭੁੱਖ ਲੱਗੀ ਸੀ। ਮੈਂ ਕਿਹਾ ਚਲੋ ਇੰਨੇ ਇਹਨਾਂ ਨੂੰ ਜੂਸ ਪਿਆ ਦਿਓ ਤੇ ਜੇ ਕਿਤੇ ਆਪਾਂ ਨੂੰ ਕੋਈ ਹੋਟਲ ਵਗੈਰਾ ਦਿਸਿਆ ਖਾਣੇ ਵਾਲਾ ਤੇ ਇਹਨਾਂ ਨੂੰ ਰੋਟੀ ਪਾਣੀ ਖਵਾ ਦਾਂਗੇ।
ਮੰਮੀ।
ਬਸ ਬੱਚੇ, ਪਾਪਾ ਨੂੰ ਦੇ ਦਿਓ।
ਲਓ ਜੀ, ਬਣੇ ਰਹੋ ਇਸੇ ਤਰ੍ਹਾਂ ਬਲੌਗ ਦੇ ਨਾਲ ਤੇ ਮਿਲਦੇ ਹਾਂ ਆਪਾਂ ਅੱਗੇ। ਵਿਊ ਚੈੱਕ ਕਰੋ ਅੰਮ੍ਰਿਤਸਰ ਸਾਹਿਬ ਦਾ।
ਟ੍ਰੈਫਿਕ ਬਹੁਤ ਜ਼ਿਆਦਾ ਹੈ।
ਟ੍ਰੈਫਿਕ ਹੀ ਟ੍ਰੈਫਿਕ ਹਨੇਰੀ।
ਬਹੁਤ ਜ਼ਿਆਦਾ ਨੇ।
ਠੰਡਾ ਕਰਨਾ ਜੋ ਬਰਫ ਪਾਣੀ ਬਰਫ।
ਮੇਰਾ ਤੂੰ ਮੇਰੀ ਹੈਲਪ ਕਰਾ ਦੇ, ਮੇਰੀ ਹੈਲਪ ਕਰਾ ਦੇ ਮੇਰਾ।
ਲਓ ਜੀ, ਇੱਧਰ ਆ ਗਏ ਪਰੌਂਠੇ ਇਹਨਾਂ ਦੇ ਆਲੂ ਵਾਲੇ ਤੇ ਨਾਲ ਸਿੰਪਲ ਦਹੀਂ ਆ। ਸੋਹਮ ਦਾ ਸਿੰਪਲ ਪਰੌਂਠਾ ਇਕੱਲੇ ਨੂਨ ਵਾਲਾ ਆ, ਅਚਾਰ ਆ। ਤੇ ਹੁਣ ਇਹ ਲੱਗੇ ਨੇ ਖਾਣ, ਬੱਚੇ ਬਾਹਰ ਗਏ ਹੋਏ ਨੇ, ਆ ਆ ਗਏ ਵੀ ਖਾਣਗੇ ਹੁਣ।
ਆ ਫੋਨ ਚੱਕ ਕੇ ਲਿਆਇਆ ਗੱਡੀ ਚੋਂ, ਤਾਂ ਇਹਦੇ ਅੰਦਰ ਪਰੌਂਠਾ ਨਿਕਲੂਗਾ, ਨਹੀਂ ਨਿਕਲਣਾ ਨਹੀਂ।
ਹਾਂਜੀ, ਵੱਜ ਗਏ ਸੀ 3 ਦੁਪਹਿਰ ਦੇ ਤੇ ਹੁਣ ਅਸੀਂ ਆਏ ਆ ਜੀ ਗੁਰਦੁਆਰਾ ਟੱਲਣ ਸਾਹਿਬ, ਜਲੰਧਰ ਕੋਲੇ ਆ ਜੀ ਇਹ ਆਪਣੇ।
ਜਲੰਧਰ ਕੋਲ। ਲੱਗਦਾ ਆਪਣਾ
ਚੈੱਕ ਕਰੋ।
लोगों ने डाली लोग।
ਲਓ ਜੀ।
ਓਕੇ।
हमारी गाड़ी।
ਉਰੇ ਆ ਗੁਰਦੁਆਰੇ ਆਪਣੇ ਜਾਣੀ ਜਿਹਨੇ ਵੀ ਬਾਹਰ ਅੰਦਰ ਆਪਣਾ ਬਾਹਰਲਾ ਲਾਉਣਾ ਹਨਾ, ਕੰਟਰੀ ਦਾ, ਉਹ ਸੁੱਖਿਆ ਸੁੱਖ ਲੋ ਤੇ ਕਹਿੰਦੇ ਵੀ ਪੂਰੀ ਹੋ ਜਾਂਦੀ ਆ।
ਬਾਹਰਲੀ ਕੰਟਰੀ 'ਚ ਜਾਣਾ ਤੇ ਇੱਥੇ ਵੀ ਆਪਾਂ ਨੇ ਬਾਬਾ ਜੀ ਦੀ ਸੁੱਖ ਸੁੱਖੀ ਸੀਗੀ। ਅਸੀਂ ਆਏ ਸੀ, ਮੈਂ ਤੇ ਗੱਗੀ, ਗਰਮੀ ਚ ਆਏ ਸੀ ਅਸੀਂ ਉਦੋਂ। ਮੈਨੂੰ ਲੱਗਦਾ ਆਪਾਂ ਬਲੌਗ ਨਹੀਂ ਸੀ ਬਣਾਉਂਦੇ ਹੁੰਦੇ ਹਨਾ।
ਹਾਂ, ਬਲੌਗਿੰਗ ਸ਼ੁਰੂ ਨਹੀਂ ਕਰੀ ਸੀ ਉਦੋਂ ਅਸੀਂ ਨੇ।
ਹਾਂ, ਤੇ ਅਸੀਂ ਬੱਸ ਤੇ ਆਏ ਸੀਗੇ ਦੋਨੇ ਜਾਣੇ, ਤੇ ਹੁਣ ਅਸੀਂ ਉੱਥੋਂ ਆਪਣੇ ਹਰਿਮੰਦਰ ਸਾਹਿਬ ਤੋਂ ਵਾਪਸੀ ਤੇ ਆਉਂਦੇ ਹੋਏ ਮੈਂ ਕਿਹਾ ਵੀ ਚਲੋ ਆਪਾਂ ਇੱਥੇ ਵੀ ਜਿਹੜੀ ਸੁੱਖਣਾ ਸੁੱਖੀ ਸੀ ਤੇ ਉਹ ਵੀ ਆਪਾਂ ਮੱਥਾ ਟੇਕ ਲਈਏ, ਬਾਬਾ ਜੀ ਦਾ ਸ਼ੁਕਰਾਨਾ ਕਰ ਲਈਏ। ਆਜੋ, ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ।
ਆ ਜਾਓ ਜੀ, ਬਣੇ ਰਹੋ ਬਲੌਗ ਨਾਲ ਤੇ ਕਰਾਉਂਦੇ ਆ ਤੁਹਾਨੂੰ ਬਾਬਾ ਜੀ ਦੇ ਦਰਸ਼ਨ।
ਹਾਂ, ਲਾਈਟ ਵੇਟ ਦੇ ਦਿਓ।
ਲਓ ਜੀ, ਇੱਥੋਂ ਹੁਣ ਆਪਾਂ ਲੈ ਰਹੇ ਹਾਂ ਰੁਮਾਲਾ ਸਾਹਿਬ।
ਬਾਬਾ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਰੁਮਾਲਾ ਸਾਹਿਬ ਲੈਣਾ ਹੁਣ ਆਪਾਂ ਨੇ।
ਸੋਮ ਨੂੰ ਖੇਡਾਂ ਦੀ ਲੱਗੀ ਹੋਈ ਆ ਵੀ ਮੈਨੂੰ ਉਹ ਦਵਾ ਦਿਓ, ਮੈਨੂੰ ਆਹ ਦਵਾ ਦਿਓ।
ਸੋਹਮ ਦੇ ਦੋਸਤ ਦਿਖਾਇਓ ਡੈਡੀ।
ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਪਏ ਨੇ।
ਪੜ ਕੇ ਦੇਖੋ, ਅਲੱਗ ਅਲੱਗ ਬੰਨੇ ਹੋਏ।
ਲਓ ਜੀ।
ਸੋਹਣਾ। ਸਾਰੇ ਸੋਹਣੇ ਨੇ ਮੈਨੂੰ।
ਹਾਂ, ਠੀਕ ਹੈ, ਜੋ ਮਰਜ਼ੀ ਦੇ ਦਿਓ ਬਸ। ਨੀਲਾ ਵੀ ਸਹੀ ਹੈ, ਨੀਲਾ ਵੀ ਸਹੀ ਹੈ, ਠੀਕ ਹੈ।
ਨੀਲਾ ਸੋਹਣਾ।
ਸੋਹਣਾ ਹੈ।
ਫੋਟੋ ਖਿੱਚੋ ਫਿਰ ਉਹਨੇ।
ਲਓ ਜੀ, ਆਪਾਂ ਹੁਣ ਲੱਗੇ ਹਾਂ ਜੀ ਐਂਟਰ ਗੁਰਦੁਆਰਾ ਸਾਹਿਬ। ਇਹ ਆ ਜੀ ਆਪਣਾ ਮੇਨ ਗੇਟ ਦਾ ਰਾਹ। ਪਿੰਡ ਤੱਲਣਾ ਜੀ, ਬਾਬਾ ਨਿਹਾਲ ਸਿੰਘ ਦਾ ਗੁਰਦੁਆਰਾ ਸਾਹਿਬ। ਠੀਕ ਹੈ, ਪਰਮ ਅੱਗੇ ਜਾ ਰਹੇ ਆ। ਲਓ ਜੀ, ਪਹਿਲਾਂ ਆਪਾਂ ਉੱਧਰ ਤੁਹਾਨੂੰ ਦਿਖਾਤਾ ਸੀਗਾ ਵੀ ਮੇਨ ਐਂਟਰਸ ਬਾਬਾ ਜੀ ਦੇ ਗੇਟ ਦੀ, ਤੇ ਅੰਦਰ ਜਾਣੀ ਆਪਾਂ ਵੀਡੀਓ ਬਣਾ ਨਹੀਂ ਸਕਦੇ ਹੈਗੇ ਤੇ ਨਾ ਆਪਾਂ ਕੁਝ ਵੀ ਸ਼ੂਟ ਕਰ ਸਕਦੇ ਆਂਗੇ, ਤੇ ਆਪਾਂ ਬਣਾਈ ਨਹੀਂ। ਤੇ ਆ ਆਪਾਂ ਹੁਣ ਲੰਗਰ ਹਾਲ ਆ ਗਿਆ ਜੀ ਆਪਣਾ ਇਹ। ਤੇ ਆਹ ਦੇਖੋ ਇੱਧਰ,
ਸੋਹਮ ਨੇ ਜਹਾਜ਼ ਲੈ ਲਿਆ।
ਇਹ ਜਹਾਜ਼ ਦੇ ਮਗਰ ਪਿਆ ਹੋਇਆ ਸੀਗਾ। ਠੀਕ ਹੈ ਜੀ, ਤੇ ਆਹ ਆਪਣਾ ਲੰਗਰ ਹਾਲ ਆ ਗਿਆ ਇੱਧਰ।
ਡੈਡੀ ਕੋਲ
ਲਓ ਜੀ, ਸਾਰਿਆਂ ਦੇ ਮੂੰਹ ਤੇ 12 ਵੱਜੇ ਪਏ, ਮੇਰੇ ਤਾਂ ਵੱਧ ਹੀ ਵੱਜੇ ਪਏ।
ਤੇਰਾ ਕਿਉਂ ਨਹੀਂ ਵੱਜਦੇ ਤੇਰਾ?
12 ਹੀ ਵੱਜਦੇ ਨੇ, 12 ਤੱਕ ਹੀ ਕਲੌਕ ਹੁੰਦਾ ਗਾ।
Head south.
ਬੱਚੇ ਬੈਠੇ ਨੇ ਪਿੱਛੇ ਤੇ ਅਸੀਂ ਹੁਣ ਖੜੇ ਆ ਇੱਥੇ। ਹਜੇ ਤਾਂ ਆਪਾਂ ਉੱਥੇ ਫਿਰਦੇ ਆ ਨਾ।
ਅੱਜ ਤਾਂ ਜਲੰਧਰ ਪਹੁੰਚੇ ਆਂਗੇ, ਤਾਂ ਉੱਥੋਂ ਨਿਕਲੇ ਆਂਗੇ।
ਜਲੰਧਰ ਤੋਂ ਨਿਕਲੇ ਆਪਾਂ, ਪੀਣ ਲੱਗੇ ਸੀ ਹੁਣ ਜੂਸ, ਕਿਉਂਕਿ ਚਾਹ ਨਹੀਂ ਮਿਲੀ।
ਮੈਨੂੰ ਜ਼ਿਆਦਾ ਠੰਡਾ ਚਾਹੀਦਾ ਮੰਮੀ ਯਾਰ।
ਚਾਹ ਕਿਤੇ ਨਹੀਂ ਘਰ ਵਰਗੀ ਚਾਹ ਮਿਲਦੀ, ਘਰ ਵਰਗੀ ਚਾਹ ਘਰ ਵਰਗੀ ਆ। ਬਾਹਰ ਇੰਨੀ ਕਾਲੀ ਚਾਹ ਬਣਾਉਂਦੇ ਨੇ, ਨਾਲੇ ਪੱਤੀ ਇੰਨੀ ਤੇਜ਼ ਪਾਉਂਦੇ ਨੇ ਨਾ, ਪੀਤੀ ਨਹੀਂ ਜਾਂਦੀ, ਇੰਨੀ ਕੌੜੀ ਲੱਗਦੀ ਹੈ ਚਾਹ। ਤੇ ਹੁਣ ਜੂਸ ਪੀਣ ਲੱਗੇ ਸੀਗੇ। ਮੈਂ ਇਹ ਕਹਿੰਦੇ, ਗੱਗੀ ਕਹਿੰਦੇ ਜੂਸ ਪੀ ਲਓ, ਕਹਿੰਦੇ ਐਨਰਜੀ ਵੀ ਆਜੂ, ਸਾਰਿਆਂ ਦੀ ਅੱਖਾਂ ਖੁੱਲ੍ਹ ਜਾਣਗੀਆਂ, ਸੁਸਤੀ ਪਈ ਪਈ ਹੈ।
ਥਕਾਵਟ ਜੀ ਬਹੁਤ ਹੋ ਜਾਂਦੀ ਹੈ ਨਾ। ਇਹ ਜਵਾਕਾਂ ਕਰਕੇ ਬਸ ਐਂ ਸੀਗਾ ਵੀ ਨਹੀਂ ਤਾਂ ਉਹਦਾ 2 ਦਿਨ ਦਾ ਟੂਰ, 3 ਦਿਨ ਦਾ ਹੁੰਦਾ
ਥਕਾਵਟ ਹੋ ਜਾਂਦੀ ਬੱਚਿਆਂ ਦੇ।
ਡੈਡੀ,
ਬੱਚਿਆਂ ਕਰਕੇ।
ਪੇਪਰ ਸ਼ੁਰੂ ਨੇ ਨਾ ਇਹਨਾਂ ਦੇ।
ਡੈਡੀ, ਜੂਸ ਪਿਲਾ ਦੋ ਸੰਬੀਕਾ।
okay ਜੀ,
Head south on National Highway 44.
ਮਾਂ, ਜੂਸ ਪਿਲਾ ਦੋ ਸੰਬੀਕਾ।
ਓਕੇ।
ਬਸ ਉਹਦੇ ਕਰਕੇ ਫਿਰ ਐਂ ਜਲਦੀ ਜਲਦੀ ਮੁੜਨਾ ਪੈਂਦਾ। ਥਕਾਵਟ, ਕੱਲ ਦਿਹਾੜੀ ਨਿਕਲ ਗਈ ਆਪਣੀ ਸਫ਼ਰ ਦਾ।
ਸਫ਼ਰ 'ਚ ਨਿਕਲ ਗਈ, ਫਿਰ ਰੂਮ ਨਹੀਂ ਮਿਲਿਆ, ਪਾਰਕਿੰਗ ਨਹੀਂ ਮਿਲੀ ਸਾਨੂੰ। 10 10:30 ਵਜੇ ਜਾ ਕੇ ਰੂਮ ਮਿਲਿਆ ਸੀਗਾ, ਤਾਂ ਕਰਕੇ ਬਸ ਨੀਂਦ ਨਹੀਂ ਇੰਨੀ ਪੂਰੀ ਹੋਈ। ਸਵੇਰ ਨੂੰ ਫੇਰ ਜਲਦੀ ਉੱਠ ਖੜੇ, ਹੁਣ ਫੇਰ ਸਫ਼ਰ 'ਚ ਥਕਾਵਟ ਬਹੁਤ ਹੋ ਗਈ। ਕੱਲ੍ਹ ਨੂੰ ਬੱਚਿਆਂ ਨੂੰ ਸਕੂਲ ਵੀ ਭੇਜਣਾ ਜਾ ਕੇ ਸਵੇਰੇ।
ਜਿਹਨੇ ਜਿਹਨੇ ਬਲੌਗ ਦੇਖਿਆ ਜੀ ਤੇ ਆਪਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਤਾਂ ਵਾਹਿਗੁਰੂ ਜ਼ਰੂਰ ਲਿਖੋ ਕਮੈਂਟ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਨੇ ਬਲੌਗ ਲਿਖਿਆ।
ਤੇ ਗੱਗੀ ਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਲਿਖਿਓ, ਵਧਾਈਆਂ ਦਿਓ ਸਾਨੂੰ ਬਹੁਤ ਬਹੁਤ, ਕਿਉਂਕਿ ਇਹਨਾਂ ਦਾ ਵੀਜ਼ਾ ਆ ਗਿਆ, ਹੁਣ ਇਹ ਜਾਣਗੇ ਬਾਹਰ।
ਹਾਏ।
ਜੋ ਰੋਂਦਾ।
ਆ ਜੂਸ ਵਾਲਾ ਦੇਖ ਲਓ ਜੀ।
ਸੰਤਰੀਆਂ।
ਜੂਸ ਵਾਲਾ ਨਾ ਆਪਦੀ ਮਸ਼ੀਨ 'ਚ ਗੇੜੀ ਜਾਂਦਾ, ਜੂਸ ਕੱਢਦਾ, ਸਾਨੂੰ ਐ ਲੱਗਦਾ ਵੀ ਉਹਦੇ ਸੰਤਰੇ ਨਾ ਖਿੰਡ ਜਾਣਗੇ ਤੇ
Head south
ਉਹ ਗਿਰ ਗਿਆ,
ਆਹ ਦੇ।
on National Highway 44.
ਉਹ ਗਿਰ ਗਿਆ।
ਹਿੱਲੀ ਜਾਂਦੀ ਆ। ਆ ਲੈ।
ਏ।